ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਲੈ ਕੇ ਦੱਸ ਦਈਏ ਕਿ ਪੰਜਾਬ ਸਰਕਾਰ ਹੁਣ ਸਖਤ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਵੀ ਨਸ਼ਾ ਕਰਦਾ ਹੋਇਆ ਜਾਂ ਵੇਚਦਾ ਹੋਇਆ ਫੜਿਆ ਗਿਆ ਤਾਂ ਉਸ ਦੇ ਉੱਤੇ ਸਿੱਧੀ ਕਾਰਵਾਈ ਕਰਾਂਗੇ, ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਪੰਜਾਬ ਨੂੰ ਜਿਹੜਾ ਕਿ ਨਸ਼ਾ ਮੁਕਤ ਕਰਨ ਦੇ ਲਈ ਬੁਲਡੋਜ਼ਰ ਐਕਸ਼ਨ ਲਗਾਤਾਰ ਕਰਦੇ ਹੋਏ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਕੁਝ ਤਿੱਖੇ ਨਿਸ਼ਾਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵਿਰੋਧੀਆਂ ਦੇ ਉੱਤੇ ਵੀ ਸਾਧੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਹੁੰਦੇ ਸੀ ਉਦੋਂ, ਆਹ ਟੀਚਰ ਨੇ ਮੈਨੂੰ ਯਾਰ ਬੜਾ ਵਧੀਆ ਪੜ੍ਹਾਇਆ, ਆਹ ਆਹ ਮਾਸਟਰ ਯਾਰ ਸਾਨੂੰ ਬਹੁਤ ਸੋਹਣਾ ਗੱਲ ਕਹਿੰਦਾ ਸੀ, ਆਹ ਗੱਲ ਕਰਕੇ ਸਾਡੀ ਜ਼ਿੰਦਗੀ ਬਦਲੀ। ਕੀ ਪਤਾ ਕਿਹੜੀ ਗੱਲ ਤੇ ਕੋਈ ਕਿਸੇ ਦਾ ਕਰੀਅਰ ਬਦਲ ਜੇ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੈਂ, ਕਿਉਂਕਿ ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ, ਇੱਧਰ ਨੂੰ ਆਉਣਾ ਹੈ, ਇੱਧਰ ਨੂੰ ਜਾਣਾ ਹੈ, ਚਾਰੇ ਪਾਸੇ ਸਲੂਟ। ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ, ਦੋ ਤਿੰਨ ਦਿਨ ਰੱਖੂੰਗਾ ਮੈਂ, ਹੁਣ ਕਰਨ ਲੱਗਿਆ ਇਹ ਕੋਸ਼ਿਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ, ਵੀ ਮੇਰੇ ਨਾਲ ਹੀ ਰਹਿਣ, ਵੀ ਕੀ ਕਿਵੇਂ ਕਿਵੇਂ ਹੁੰਦਾ ਹੈ ਹਨਾ, ਕਿੱਥੇ ਕਿੱਥੇ ਜਾਈਦਾ। ਜਦੋਂ ਭੁੱਖੇ ਮਰੇ ਤੁਸੀਂ ਤਿੰਨ ਘੰਟੇ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੈਂ ਨਾ ਭਾ ਤੇਰੇ ਨਾਲ ਕਿੱਥੇ ਜਾਈਏ ਯਾਰ ਹੁਣ। ਕੱਲ ਤਿੰਨ ਦਿਨ ਪਹਿਲਾਂ ਵੀ ਲੁਧਿਆਣੇ ਸੀ, ਰਾਤ ਚੰਡੀਗੜ੍ਹ ਗਏ ਆ, ਸਵੇਰੇ ਫਾਈਲਾਂ ਸਾਈਨ ਕਰਕੇ ਮੀਟਿੰਗਾਂ ਕਰਕੇ ਇੱਥੇ ਆ ਗਏ। ਇੱਥੋਂ ਹੁਣ ਦਿੱਲੀ ਜਾਊਂਗਾ, ਕੱਲ ਨੂੰ ਦਿੱਲੀ ਆ, ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ। ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਰਾਜਪਾਲ ਸਾਹਿਬ ਦਾ ਭਾਸ਼ਣ ਹੈ ਇੱਕੀ ਤਰੀਕ ਨੂੰ, ਬਾਈ ਤਰੀਕ ਨੂੰ ਛੁੱਟੀ ਹੈ, ਬਾਈ ਤਰੀਕ ਨੂੰ ਚੇਨਈ ਜਾਊਂਗਾ। ਆ ਜਿਹੜਾ ਕਰ ਰਹੇ ਨਾ ਹੁਣ ਕੋਸ਼ਿਸ਼ ਇਹ ਸਰਕਾਰ ਵਾਲੇ, ਸੈਂਟਰ ਵਾਲੇ, ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀਆਂ, ਉਹਦੇ ਬਾਰੇ ਮੀਟਿੰਗ ਹੈ ਸੀਐਮ ਤਾਮਿਲਨਾਡੂ ਤੇ ਦੋ ਚਾਰ ਹੋਰ ਸੀਐਮ ਜਿਹੜੇ ਨਾਨ ਬੀਜੇਪੀ ਸਰਕਾਰਾਂ ਦੇ ਨੇ, ਉੱਥੇ ਜਾਊਂਗਾ। ਬਾਈ ਨੂੰ ਹੀ ਵਾਪਸ ਆਊਂਗਾ। ਤੇਈ ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ, ਖਟਕੜ ਕਲਾਂ ਜਾਊਂਗਾ। ਚੌਵੀ ਤਰੀਕ ਨੂੰ ਫੇਰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੈ, ਉੱਥੇ ਪੱਚੀ ਜਾਂ ਛੱਬੀ ਨੂੰ, ਪੱਚੀ ਨੂੰ ਸ਼ਾਇਦ ਇੱਥੇ ਲੁਧਿਆਣੇ ਇੱਥੇ ਕੁੜੀਆਂ ਦੇ ਕਾਲਜ 'ਚ ਮੇਰੇ ਖਿਆਲ 'ਚ ਕੋਈ ਫੰਕਸ਼ਨ ਹੈ। ਛੱਬੀ ਨੂੰ ਬਜਟ ਪੇਸ਼ ਕਰਾਂਗੇ ਜੀ, ਸਤਾਈ ਤੇ ਅਠਾਈ ਨੂੰ ਬਜਟ ਤੇ ਡਿਬੇਟ ਹੋਊਗੀ ਜੀ, ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ। ਸੋ ਉਨੱਤੀ ਨੂੰ ਫੇਰ ਕੋਈ ਪ੍ਰੋਗਰਾਮ। ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ, ਤੁਹਾਡਾ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ, ਕੋਈ ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ, ਸਾਡਾ ਤਾਂ ਕੋਈ ਟਾਈਮ ਹੀ ਨਹੀਂ। ਰਾਤ ਕੀ ਪਤਾ ਰਾਤ ਨੂੰ ਬਾਰਾਂ ਵਜੇ ਕਿਹਦਾ ਫੋਨ ਆ ਜਾਏ ਜੀ, ਕੀ ਹੋ ਜੇ, ਆਹ ਲਾਅ ਐਂਡ ਆਰਡਰ ਦੀ ਸਥਿਤੀ ਆ ਗਈ ਜੀ, ਇੱਥੇ ਆਹ ਹੋ ਗਿਆ ਜੀ, ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ। ਕਦੇ ਕੋਈ ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ, ਸਾਢੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ। ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ, ਉਹਦੇ ਚ ਦੋ ਦੋ ਧੜੇ ਬਣੇ ਬੈਠੇ ਹੁੰਦੇ ਨੇ, ਤਿੰਨ ਤਿੰਨ ਧੜੇ ਬੈਠੇ ਬਣੇ ਹੁੰਦੇ ਨੇ। ਪਰ ਇਹ ਵੀ ਪ੍ਰਮਾਤਮਾ ਉਹ ਕਹਿੰਦਾ ਨਾ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਹੈ।
ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ। ਸਮੱਤ ਬਖਸ਼ੇ ਪਰਮਾਤਮਾ, ਬਸ ਇਹੀ ਅਰਦਾਸ ਕਰਦੇ ਹਾਂ। ਨਾ ਤਾਂ ਸੋਚਿਆ ਸੀ, ਇਸ ਪੰਜਾਬੀ ਭਵਨ 'ਚ ਬਹੁਤ ਸਾਰੇ ਸ਼ੋਅ ਕੀਤੇ ਹੋਏ ਮੈਂ ਇਸ ਪੰਜਾਬੀ ਭਵਨ 'ਚ, ਹਨਾ। ਮੈਂ ਜਦੋਂ ਅੰਦਰ ਆਇਆ, ਮੈਂ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ। ਕੁਦਰਤ ਹੈ, ਵਕਤ ਬਹੁਤ ਵੱਡੀ ਚੀਜ਼ ਹੈ ਜੀ। ਸੋ ਮਤਲਬ ਸ਼ੋਅ ਕਰਦੇ ਹੁੰਦੇ ਸੀ, ਮੂਹਰੋਂ ਕਹਿੰਦੇ ਜੀ ਆ ਗਏ ਚੀਫ ਗੈਸਟ ਸਾਹਿਬ, ਹੁਣ ਬਸ ਤੁਸੀਂ ਬੰਦ ਕਰ ਦਿਓ, ਹੁਣ ਇਹ ਆ ਗਏ। ਮੈਂ ਕਿਹਾ ਦੇਖ ਲੈ, ਹੁਣ ਆਪਾਂ ਹੀ ਸ਼ੋਅ ਵਾਲੇ ਆ, ਆਪਾਂ ਹੀ ਚੀਫ ਗੈਸਟ ਆ। ਕੁਦਰਤ ਹੈ ਜੀ, ਪਰਮਾਤਮਾ ਦੇ ਹਮ ਸ਼ੁਕਰਗੁਜ਼ਾਰ ਇਸ ਗੱਲੋਂ ਰਹਿੰਦੇ ਆ ਕਿ ਤੁਸੀਂ ਦਿੱਤਾ ਜੀ ਸਾਰਾ ਕੁਝ। ਸਾਡੀ ਕੋਈ ਔਕਾਤ ਨਹੀਂ, ਆਮ ਘਰਾਂ ਚੋਂ ਉੱਠੇ ਹੋਏ ਲੋਕ ਆ, ਪਰ ਤੁਸੀਂ ਜੋ ਕਰਤਾ, ਤੁਸੀਂ ਜੋ ਪੰਜਾਬ ਦੀ ਜ਼ਿੰਮੇਵਾਰੀ ਪੰਜ ਸਾਲ ਲਈ ਦਿੱਤੀ, ਜੇ ਮੇਰੇ ਪੰਜ ਸਾਲ ਚੰਗੇ ਲੱਗੇ ਅਗਲੀ ਦੇ ਦੋਗੇ, ਨਹੀਂ ਤਾਂ ਮੇਰੇ ਵਾਲਾ ਪੈਨ ਖੋਹ ਕੇ ਬਿਲਕੁਲ ਉਵੇਂ ਜਿਵੇਂ ਕਿਸੇ ਹੋਰ ਨੂੰ ਦੇ ਦੋਗੇ ਜਿਵੇਂ ਕਿਸੇ ਹੋਰ ਤੋਂ ਖੋਹ ਕੇ ਮੈਨੂੰ ਦਿੱਤਾ ਸੀ। ਇਹ ਕਿਹੜਾ ਕੋਈ ਪੱਕੀ ਨੌਕਰੀ ਹੈ, ਹੈਨਾ? ਹਾਂ, ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਨੀਅਤ 'ਚ ਖੋਟ ਨਹੀਂ। ਪਝੱਤਰ ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ, ਸੁਲਝਾਈ ਜਾਂਦੇ ਆ, ਟਾਈਮ ਥੋੜਾ ਜਿਹਾ ਲੱਗ ਜਾਂਦਾ ਕਈ ਵਾਰੀ, ਹਨਾ। ਜਿਵੇਂ ਹੁਣ ਡਰੱਗਸ ਦਾ ਜਿਹੜਾ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਯੁੱਧ, ਉਹ ਕਿਤੇ ਐ ਪੰਦਰਾਂ ਵੀਹ ਦਿਨਾਂ 'ਚ ਥੋੜੀ ਹੋ ਗਿਆ, ਬੜੀ ਲੰਬੀ ਪਲੈਨਿੰਗ ਹੋਈ ਉਹਦੇ ਵਿੱਚ ਕਿ ਸਪਲਾਈ ਲਾਈਨ ਤੋੜਾਂਗੇ, ਫਿਰ ਵਿਦਡਰਾਅਲ ਸਿੰਪਟਮਸ ਆਉਣਗੇ ਜਿਹੜੇ ਬੱਚੇ ਐਡਿਕਟਡ ਹੋ ਗਏ, ਮੈਂ ਤਾਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਜਿਹੜੇ, ਹਨਾ, ਉਹਨਾਂ ਨੂੰ ਕਿੱਥੇ ਸੰਭਾਲਾਂਗੇ, ਓਟ ਕਲੀਨਿਕ ਕਿੰਨੇ ਨੇ, ਦਵਾਈਆਂ ਉਹਨਾਂ 'ਚ ਕਿੰਨੇ ਚਿਰ ਦੀਆਂ ਪਈਆਂ ਨੇ, ਉਹ ਤੜਫਣਗੇ ਬਾਅਦ 'ਚ ਜਦੋਂ ਬੰਦ ਕਰਤਾ ਸਪਲਾਈ। ਫਿਰ ਪੁਲਿਸ ਨਾਲ ਗੱਲ ਕੀਤੀ ਕਿ ਬਦਲੀਆਂ ਕਰੋ ਆਪਸ 'ਚ, ਜਿਹੜੇ ਜਿਹੜੇ ਪੁਲਿਸ ਵਾਲੇ ਇਨਵੋਲਵ ਨੇ ਵਿੱਚ, ਕੋਈ ਛੋਟੇ ਪੱਧਰ ਦੇ ਜਿਹੜੇ ਅਧਿਕਾਰੀ ਸੀ ਵੀ ਉਹ ਵੀ ਉਹਨਾਂ ਦੀ ਵੀ ਸ਼ਿਕਾਇਤਾਂ ਆਈਆਂ ਸੀ, ਉਹ ਬਕਾਉਂਦੇ ਨੇ, ਹਨਾ, ਉਹਨਾਂ ਦੀਆਂ ਬਦਲੀਆਂ ਕੀਤੀਆਂ। ਫਿਰ ਸਪੌਟ ਕੀਤਾ ਸਾਰਾ ਵੀ ਕਿੱਥੇ ਕਿੱਥੇ ਵਿਕਦਾ, ਕਿੱਥੇ ਕਿੱਥੇ ਟਾਰਗੇਟ ਕਰਨਾ, ਫਿਰ ਕਿਤੇ ਜਾ ਕੇ ਐਕਸ਼ਨ ਹੋਇਆ। ਇਹ ਕੋਈ ਐ ਇੱਕ ਦਿਨ ਦਾ ਕੰਮ ਨਹੀਂ ਹੈਗਾ ਜੀ, ਬੜੀ ਲੰਬੀ ਲਗਭਗ ਸਾਲ ਡੇਢ ਸਾਲ ਦੀ ਪਲੈਨਿੰਗ ਲੱਗ ਗਈ ਇਹਦੇ 'ਚ। ਪਰ ਹਾਂ, ਉਹ ਕਹਿੰਦੇ ਆ ਨਾ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਿ ਉਹ ਆ ਮਾਣ ਨਾਲ ਕਹਿਣ ਸੀ ਸਰਕਾਰੀ ਸਕੂਲ, ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ ਅਸੀਂ ਤੇ ਸਾਨੂੰ ਸਾਡੇ ਟੀਚਰਾਂ ਨੇ ਐਸਾ ਪੜ੍ਹਾਇਆ ਹੋਇਆ, ਦੁਨੀਆ ਭਰ ਦੀਆਂ ਯੂਨੀਵਰਸਿਟੀਆਂ 'ਚ ਟੌਪਰ ਆਪਣੇ ਬੱਚੇ ਹੋਣ, ਜਿੱਥੇ ਮਰਜ਼ੀ ਜਾਣ। ਮੈਂ ਕਹਿੰਦਾ ਪੜ੍ਹਾਈ ਵਾਸਤੇ ਜਾਂ ਕੋਈ ਤਰੱਕੀ ਵਾਸਤੇ ਜਿੱਥੇ ਮਰਜ਼ੀ ਜਾਓ, ਹਾਂ ਮਜਬੂਰੀ 'ਚ ਜੇ ਜਾਂਦੇ ਹਾਂ ਕੈਨੇਡਾ ਅਮਰੀਕੇ ਸੱਠ ਸੱਠ ਲੱਖ ਰੁਪਈਆ ਦੇ ਕੇ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਗਹਿਣੇ ਵੇਚ ਕੇ, ਫਿਰ ਇਹਦਾ ਮਤਲਬ ਸਿਸਟਮ ਦਾ ਜਿਹੜਾ ਕਸੂਰ ਹੈ। ਜੇ ਤਰੱਕੀ ਕਰਨ ਜਾਂਦੇ ਹਾਂ ਜਿੱਥੇ ਮਰਜ਼ੀ ਜਾਓ, ਪੂਰੀ ਦੁਨੀਆ ਓਪਨ ਹੋ ਗਈ। So I wish you all the best.
ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਜਾ ਕੇ ਸਕੂਲਾਂ 'ਚ ਪੜ੍ਹਾਓ ਕਿਸੇ ਨਾ ਕਿਸੇ ਸਕੂਲ 'ਚ, ਜਿਸ ਤਰ੍ਹਾਂ ਤੁਸੀਂ ਕਿਹਾ ਲੱਖੋਵਾਲ ਹੈ ਨਾ, ਮੇਰਾ ਕੋਈ ਪਤਾ ਨਹੀਂ ਮੈਂ ਮਤਲਬ ਗੱਡੀ ਜਾਂਦਾ ਜਾਂਦਾ ਕਿੱਥੇ ਖੜ ਜਾ ਵੀ ਚੱਲ ਸਕੂਲ ਦੇਖੀ, ਹਾਜ਼ਰੀਆਂ ਹੁਜ਼ਰੀਆਂ ਪੂਰੀਆਂ ਰੱਖਿਓ ਆਪਦੀਆਂ। ਮੈਨੂੰ ਫਰਲੋਂ ਫੁਰਲੋਂ ਦਾ ਸਾਰਾ ਪਤਾ ਹੈ। ਠੀਕ ਠੀਕ ਹੈ ਨਾ? ਜੇ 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 ਇਹ ਪਤਾ ਕਰਨਾ ਵੀ ਐਂ ਕਿਵੇਂ ਹੁੰਦਾ, ਫਿਰ ਕਿਸੇ ਤਹਿਸੀਲਦਾਰ ਨੂੰ ਪੁੱਛ ਲਿਓ। ਠੀਕ ਹੈ ਨਾ? ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਔਰ ਕਰਤਾਰ ਸਿੰਘ ਸਰਾਭਾ। ਇਨਕਲਾਬ! ਇਹ ਸਿੱਖਿਆ ਦਾ ਇਨਕਲਾਬ ਹੈ ਜਿਹੜਾ ਉਹ ਲਿਆ ਰਹੇ ਆਪਾਂ। ਇਨਕਲਾਬ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। लोगों को लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है कि मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।
ਬਹੁਤ ਬਹੁਤ ਧੰਨਵਾਦ ਸਾਡੇ ਮਾਣਯੋਗ ਮੁੱਖ ਮੰਤਰੀ।